ਆਹ ਦੇਖੋ ਜੀ, ਸਨ ਫਰਾਂਸਿਸਕੋ ਦੇ ਵਿੱਚ ਵਿਦਆਊਟ ਡਰਾਈਵਰ ਦੇ ਗੂਗਲ ਦੀਆਂ ਜਿਹੜੀਆਂ ਗੱਡੀਆਂ ਆ, ਉਹ ਆ ਚੁੱਕੀਆਂ। ਇਹ Taxi ਚੱਲਦੀਆਂ ਤੇ ਲਾਈਟ ਦੇ ਉੱਤੇ ਖੜੀ ਆ ਗੱਡੀ। ਆਹ ਦੇਖੋ, ਆਪਣੇ ਆਪ ਚੱਲ ਪਈ, ਆਪਣੇ ਆਪ ਤੁਸੀਂ ਬੁੱਕ ਕਰ ਸਕਦੇ ਆ ਇਹਨੂੰ। ਆਮ ਇੱਥੇ ਰੋਡ ਦੇ ਉੱਤੇ ਗੱਡੀਆਂ ਚੱਲਦੀਆਂ ਰਹਿੰਦੀਆਂ। ਦੇਖੋ, ਇੱਥੇ ਲਾਈਟ ਦੇ ਉੱਤੇ ਦੋ ਗੱਡੀਆਂ ਜਿਹੜੀਆਂ ਇਹ ਖੜੀਆਂ ਆ। ਇੱਕ ਇਹ ਆ, ਉਹ ਉਹਨਾਂ ਨੇ ਬੁੱਕ ਕੀਤੀ ਹੈ ਗੱਡੀ ਤੇ ਨਾਲ ਦੀ ਨਾਲ ਵਿੱਚ ਬੈਠਣ ਲੱਗੇ। ਡਰਾਈਵਰ ਰਹਿਤ ਜਿਹੜੀਆਂ ਆ, ਇਹ ਗੱਡੀਆਂ ਜਿਹੜੀਆਂ ਚੱਲਣਗੀਆਂ।
ਹੋ ਗਿਆ, ਚੈੱਕ ਵੀ ਹੋ ਗਈ।
ਹਾਂ, ਚੱਲ ਪਈ ਹੈ ਆਪਣੇ ਆਪ। ਆਪਣੇ ਦੇਖੋ, ਸਟੀਅਰਿੰਗ ਜਿਹੜਾ ਘੁੰਮ ਰਿਹਾ, ਉਹਨੂੰ ਲੋੜ ਹੁੰਦਾ। ਸੇਫ ਡਰਾਈਵਿੰਗ ਜਿਹੜੀ ਹੋ ਗਿਆ ਜਾਂਦਾ। ਦੇਖੋ, ਉਹ ਇੱਕ ਹੋਰ ਗੱਡੀ ਆ ਗਈ। ਤੇ ਕਿਸ ਲੈਵਲ ਦੇ ਉੱਤੇ ਦੇਖੋ ਇੱਥੇ ਹੋ ਗਈਆਂ ਕਿ ਟੈਕਸੀਆਂ ਜਿਹੜੀਆਂ ਹੁਣ ਇਹ ਡਰਾਈਵਰ ਤੋਂ ਬਗੈਰ ਜਿਹੜੀਆਂ ਚੱਲਦੀਆਂ ਪਈਆਂ। ਜੈਗੁਆਰ ਦੀ ਗੱਡੀ ਹੈ। ਇਹ Taxi ਲੇਨ ਆ ਤੇ ਦੇਖ ਲਓ, ਇੱਥੇ Taxi ਲੇਨ ਦੇ ਵਿੱਚ ਗੱਡੀ ਲੱਗੀ ਹੋਈ ਆ। ਇਹਦੇ ਵਿੱਚ ਇੱਦਾਂ ਹੀ ਸਵਾਰੀਆਂ ਬਹਿ ਜਾਂਦੀਆਂ, ਆਪਣੇ ਆਪ ਅੱਗੇ ਚੱਲ ਜਾਂਦੀ ਹੈ। ਬੁੱਕ ਆਨਲਾਈਨ ਤੁਸੀਂ ਕਰਵਾ ਸਕਦੇ ਆ, ਐਪ ਬਣੀਆਂ ਹੋਈਆਂ ਆ। ਤੁਸੀਂ ਉਹਦੇ ਤੇ ਰਾਈਡ ਅਗਰ ਲੈਣੀ ਆ, ਤੁਸੀਂ ਉਹਨੂੰ ਬੁੱਕ ਕਰਵਾ ਸਕਦੇ ਆ। ਵਿੱਚ ਬੈਠ ਕੇ ਜੱਜਮੈਂਟ ਹੋ ਜਾਂਦੀ ਕਿੰਨੀ ਕੁ ਸੇਫ ਆ। ਤੇ ਅਚਾਨਕ ਕੋਈ ਮੂਹਰੇ ਆ ਜਾਵੇ, ਦੇਖੋ ਆਪਣੇ ਆਪ ਸਟੀਅਰਿੰਗ ਕੱਟ ਹੋ ਰਿਹਾ, ਕੋਈ ਡਰਾਈਵਰ ਨਹੀਂ ਹੈਗਾ ਵਿੱਚ ਇਹਦੇ। ਇਹਨੇ ਆਪਣੇ ਆਪ ਸਾਰੇ ਕਮਾਂਡਸ ਆ ਜਿਹੜੀਆਂ ਲੈ ਲੈਣੀਆਂ। ਬਹੁਤ ਸਾਰੇ ਕੈਮਰੇ ਜਿਹੜੇ ਆ ਇਹਦੇ ਉੱਤੇ ਲੱਗੇ ਹੋਏ ਆ। ਦੇਖੋ, ਸਾਈਡ ਦੇ ਉੱਤੇ ਵੀ ਜਿਹੜੇ ਆ ਇਹਦੇ ਆ ਕੈਮਰੇ ਦਿੱਤੇ ਗਏ ਆ। ਤੇ ਆ ਦੇਖੋ, ਇਹ ਆਪਣੇ ਆਪ ਜਿਹੜੀ ਆ ਇਹ ਚੱਲ ਪਈ ਆ।
Stand back. I'm planning to move, but need more space.
ਇਹ ਦੇਖੋ, ਲੋਕਾਂ ਦੀ ਜਿਹੜੀ ਆ ਇੱਕ ਖਿੱਚ ਦਾ ਕੇਂਦਰ ਇੱਥੇ ਬਣੀ ਹੋਈ ਆ। ਬਹੁਤ ਸਾਰੇ ਲੋਕ ਜਿਹੜੇ ਆ ਵੀਡੀਓ ਜਿਹੜੀ ਆ ਉਹ ਬਣਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ, we are in San Francisco. ਇਹ ਡਰਾਈਵਰਲੈਸ ਕਾਰ ਆ ਤੇ ਇਹਨੂੰ ਅਸੀਂ ਸਵਿਚ ਔਨ ਕਰਕੇ ਸਟਾਰਟ ਰਾਈਡ ਕਰਤਾ।
Hello from Waymo.
You can see.
As we get going, just give us 1 minute to cover a few riding tips. This experience may feel futuristic, but the need to buckle up is the same as always.
Jaguar.
So keep your seatbelt fastened, please.
It is.
If you're traveling with little ones or expecting
ਦੇਖ ਲਓ, ਟ੍ਰੈਫਿਕ ਆਪ ਹੀ ਚੈੱਕ ਕਰ ਰਹੀ ਹੈ। ਰੈੱਡ ਲਾਈਟ ਤੇ ਸ਼ਾਇਦ ਜ਼ਾਹਿਰ ਸੀ ਗੱਲ ਹੈ ਰੁਕੇਗੀ।
Fastened and remain unless
ਸ਼ਹਿਰ ਦੇ ਵਿੱਚ San Francisco downtown, ਜਿੱਥੇ ਇੰਨੀ ਟ੍ਰੈਫਿਕ ਹੁੰਦੀ ਹੈ, ਇੰਨੀਆਂ ਲਾਈਟਸ ਨੇ, ਜਿੱਥੇ ਜਨਰਲੀ
support will connect provide assistance.
Drivers ਵੀ ਬਹੁਤ ਕੌਸ਼ੀਅਸ ਹੋ ਕੇ ਡਰਾਈਵਿੰਗ ਕਰਦੇ ਆ।
Riding with us.
So technology the ਜ਼ੈਨਿਥ।